ਮਿਤੀ ਇੱਕੀ ਦਸੰਬਰ ਦੋ ਹਜ਼ਾਰ ਪੱਚੀ, ਐਤਵਾਰ ਦਾ ਦਿਨ ਸੀ। ਆਪਾਂ ਬਣਾਉਣਾ ਸੀ ਖੋਏ ਦੀਆਂ ਪਿੰਨੀਆਂ ਜਾਂ ਕਹਿ ਲਓ ਵੀ ਖੋਆ। ਸ਼ਾਇਦ ਹੀ ਕੋਈ ਐਸਾ ਇਨਸਾਨ ਹੋਵੇ ਜੋ ਸਰਦੀਆਂ ਦੇ ਵਿੱਚ ਖੋਇਆ ਨਾ ਖਾਂਦਾ ਹੋਵੇ ਜਾਂ ਖੋਏ ਦੀ ਪਿੰਨੀ ਨਾ ਖਾਂਦਾ ਹੋਵੇ। ਪਿੱਛੇ ਹਲਵਾਈ ਲੋਕਨਾਥ, ਤੀਹ ਕਿਲੋ ਦੁੱਧ ਨਾਲ ਅਸੀਂ ਖੋਆ ਬਣਾਉਣਾ ਸ਼ੁਰੂ ਕੀਤਾ। ਫਿਰ ਅਸੀਂ ਗਏ ਸਮਾਨ ਲੈਣ ਅਠਾਹਠ ਨੰਬਰ ਤੋਂ, ਜਿਹੜਾ ਇਸ ਦੇ ਵਿੱਚ ਪਾਉਣਾ ਸੀ। ਅਠਾਹਠ ਨੰਬਰ ਮਤਲਬ ਆਪਣੇ ਚੌਂਹਠ ਨੰਬਰ ਆ ਗਿਆ, ਚੌਂਹਠ ਨੰਬਰ ਦੇ ਨਾਲ ਹੀ ਅਠਾਹਠ ਨੰਬਰ ਆ। ਜਦੋਂ ਅਸੀਂ ਵਾਪਸ ਆਏ, ਵਾਪਸ ਆ ਕੇ ਹੋਰ ਖੋਆ ਲੋਕਨਾਥ ਕੱਢ ਰਿਹਾ ਸੀ ਔਰ ਤਕਰੀਬਨ ਤਿੰਨ ਤੋਂ ਚਾਰ ਕਿਲੋ ਖੋਆ ਉਸਨੇ ਬਣਾ ਦਿੱਤਾ ਸੀ। ਵਿੱਚ ਕੀ ਕੀ ਪਾਇਆ, ਆਓ ਤੁਹਾਨੂੰ ਪਹਿਲਾਂ ਉਹ ਦੱਸ।
ਸਭ ਤੋਂ ਪਹਿਲਾਂ ਆ ਗਿਆ ਆਟਾ, ਆਟੇ ਤੋਂ ਬਾਅਦ ਆ ਗਏ ਬਦਾਮ, ਬਦਾਮ ਤੋਂ ਬਾਅਦ ਆ ਗਏ ਕਾਜੂ, ਕਾਜੂ ਤੋਂ ਬਾਅਦ ਆ ਗਈ ਖਸਖਸ ਸੌ ਗ੍ਰਾਮ, ਅੱਧਾ ਕਿਲੋ ਅੱਧਾ ਕਿਲੋ। ਇਲਾਇਚੀ ਵਾਲਾ ਪਾਊਡਰ ਹੈ ਦੇਖੋ। ਫਿਰ ਆ ਗਈ ਖਸਖਸ ਸੌ ਗ੍ਰਾਮ। ਉਸ ਤੋਂ ਬਾਅਦ ਫਿਰ ਆ ਗਿਆ ਦੋ ਕਿਲੋ ਦੇਸੀ ਘਿਓ ਘਰ ਦਾ, ਦੇਸੀ ਖੰਡ ਡੇਢ ਕਿਲੋ ਤਾਂ ਬਣ ਕੇ ਤਿਆਰ ਹੈ। ਤਕਰੀਬਨ ਛੇ ਤੋਂ ਸੱਤ ਕਿਲੋ ਖੋਆ ਆਪਾਂ ਕੱਢ ਲੈਣਾ।
ਫਿਰ ਲੋਕਨਾਥ ਜੀ ਕਹਿੰਦੇ ਆਪਾਂ ਕਰਦੇ ਹਾਂ ਹੁਣ ਗ੍ਰਾਈਂਡ, ਮਤਲਬ ਡਰਾਈ ਫਰੂਟ ਨੂੰ, ਜਿਹਦੇ ਵਿੱਚ ਬਦਾਮ ਨੇ, ਕਾਜੂ ਨੇ, ਅੱਧਾ ਅੱਧਾ ਮਿੰਟ ਇਸ ਨੂੰ ਗ੍ਰਾਈਂਡ ਕਰਾਂਗੇ। ਅਗਰ ਆਪਾਂ ਇਸ ਦਾ ਪਾਊਡਰ ਬਣਾ ਲਾਂਗੇ ਫਿਰ ਉਹ ਗੱਲਬਾਤ ਨਹੀਂ ਬਣਦੀ ਜਦੋਂ ਆਪਾਂ ਪਿੰਨੀ ਬਣਾਉਂਦੇ ਆ। ਨਾਲ ਹੀ ਫਿਰ ਆ ਗਈ ਦੇਸੀ ਘਿਓ ਦੀ ਵਾਰੀ। ਅਸੀਂ ਸਮਝਦੇ ਸੀ ਦੋ ਕਿਲੋ, ਪਰ ਨਿਕਲਿਆ ਇਹ ਸਾਢੇ ਤਿੰਨ ਕਿਲੋ। ਫਿਰ ਇਸ ਨੂੰ ਚੰਗੀ ਤਰ੍ਹਾਂ ਆਪਾਂ ਇੱਕ ਕੜਾਈ ਦੇ ਵਿੱਚ ਪਾਇਆ ਔਰ ਇਸ ਨੂੰ ਗਰਮ ਕੀਤਾ। ਗਰਮ ਕਰਨ ਤੋਂ ਬਾਅਦ ਇਹਦੇ ਵਿੱਚ ਪਾਇਆ ਆਟਾ। ਇਸ ਨੂੰ ਤਕਰੀਬਨ ਦਸ ਮਿੰਟ ਆਪਾਂ ਮਿਕਸ ਕਰਦੇ ਰਹੇ। ਫਿਰ ਇਹਦੇ ਵਿੱਚ ਪਾਇਆ ਬਾਕੀ ਸਮਾਨ, ਜਿਵੇਂ ਖਸਖਸ ਆ ਗਈ, ਕਮਰਕਸ ਆ ਗਈ, ਡਰਾਈ ਫਰੂਟ ਆ ਗਏ। ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕੀਤਾ ਕਿਉਂਕਿ ਇਹ ਮਿਕਸ ਕਰਨ ਵਾਲੀ ਤਾਕਤ ਅਸਲੀ ਬਣਨੀ ਹੈ। ਉਸ ਤੋਂ ਬਾਅਦ ਆ ਗਿਆ ਜਿਹੜਾ ਆਪਾਂ ਖੋਆ ਬਣਾਇਆ ਸੀ, ਤਕਰੀਬਨ ਛੇ ਤੋਂ ਸੱਤ ਕਿਲੋ ਖੋਆ ਹੋ ਗਿਆ ਸੀ। ਫਿਰ ਇਸ ਨੂੰ ਮਿਕਸ ਕੀਤਾ। ਫਿਰ ਆ ਗਈ ਐਂਡ ਦੇ ਵਿੱਚ ਪਿੰਨੀਆਂ ਦੀ ਵਾਰੀ। ਪਿੰਨੀਆਂ ਜ਼ਿਆਦੇ ਬਣਨੀਆਂ ਸੀ, ਇਸ ਕਰਕੇ ਅਸੀਂ ਵੀ ਇਹਦੇ ਵਿੱਚ ਪਾਰਟਿਸਪੇਟ ਕੀਤਾ। ਗਰਮ ਗਰਮ ਸੀ, ਆਪਾਂ ਤਾਂ ਥੱਲੇ ਹੀ ਬੈਠ ਗਏ। ਮੈਂ ਕਿਹਾ ਵੀ ਮੈਨੂੰ ਦੇਈ ਚੱਲੋ ਖੋਆ, ਆਪਾਂ ਜਿੰਨੀਆਂ ਬਣ ਸਕਦੀਆਂ ਆਪਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ ਹੀ ਕਰਾਂਗੇ। ਫਿਰ ਯਾਦ ਆ ਗਿਆ ਵੀ ਆਪਾਂ ਮੱਥਾ ਵੀ ਟੇਕਣਾ, ਕਿਉਂਕਿ ਹਜੇ ਟੇਸਟ ਨਹੀਂ ਕੀਤਾ ਸੀ। ਫਿਰ ਆਪਾਂ ਮੱਥਾ ਟੇਕ ਕੇ ਨੀਚੇ ਆਏ, ਫਿਰ ਉਸ ਤੋਂ ਅੱਗੇ ਫਿਰ ਆਪਾਂ ਇਸ ਨੂੰ ਟੇਸਟ ਕੀਤਾ।
ਮੱਥਾ ਟੇਕਿਆ, ਮੱਥਾ ਟੇਕ ਕੇ ਆਪਾਂ ਵਾਪਸ ਆ ਗਏ। ਹੁਣ ਆਪਾਂ ਪਿੰਨੀ ਤੁਹਾਨੂੰ ਟੇਸਟ ਕਰਕੇ ਦਿਖਾਉਂਦੇ ਆ। ਲਿਆਓ ਜੀ, ਬਿਲਕੁਲ ਤਾਜੀ ਤਾਜੀ ਪਿੰਨੀ। ਇਹ ਹੈ ਪਿੰਨੀ, ਵਾਕਈ ਸਵਾਦ। ਅਗਰ ਪਿੰਨੀਆਂ ਖਾਣੀਆਂ ਨੇ ਤਾਂ ਸਾਡੇ ਕੋਲ ਜ਼ਰੂਰ ਆਇਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।